ਗੁੱਡ ਮਾਰਨਿੰਗ, ਕੀ ਹਾਲ ਚਾਲ ਆ? ਤੇ ਤੜਕੇ ਦੇ ਵੱਜ ਗਏ ਆ ਪੰਜ ਵੱਜ ਕੇ ਪੰਦਰਾਂ ਮਿੰਟ ਹੋ ਗਏ ਆ ਤੇ ਇੱਕੀ ਫਰਵਰੀ ਅੱਜ, ਤੇ ਆਪਾਂ ਚੱਲੇ ਹੁਣ ਡੇਰਾ ਸਾਹਿਬ ਨੂੰ। ਤੇ ਆਪਾਂ ਹੁਸ਼ਿਆਰਪੁਰ ਆ ਤੇ ਆਪਾਂ ਇਸ਼ਨਾਨ ਪਾਣੀ ਕਰ ਲਿਆ ਤੇ ਤਿਆਰ ਹੋ ਗਏ ਆ, ਤੇ ਹੁਣ ਆਪਾਂ ਚੱਲਦੇ ਡੇਰਾ ਸਾਹਿਬ। ਤੇ ਅੱਜ ਤੁਹਾਨੂੰ ਡੇਰਾ ਸਾਹਿਬ ਤੇ ਦਿਖਾਉਂਦੇ ਆ, ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਤੇ ਇਸੇ ਤਰ੍ਹਾਂ ਵੀਡੀਓ ਨਾਲ ਬਣੇ ਰਹੋ ਜੀ, ਲਾਈਕ ਸ਼ੇਅਰ ਕਮੈਂਟ ਕਰਦੇ ਰਹੋ ਜੀ। ਤੇ ਚਲੋ ਚੱਲਦੇ ਆ, ਸਤਿ ਸ਼੍ਰੀ ਅਕਾਲ। ਮਾਰਨਿੰਗ, ਤੇ ਆਪਾਂ ਚੱਲੇ ਆ ਹੁਣ ਡੇਰਾ ਸਾਹਿਬ ਤੇ ਤੜਕੇ ਦੇ ਸਾਢੇ ਕੁ ਪੰਜ ਹੋ ਗਏ ਲਗਭਗ, ਤੇ ਮਿਲਦੇ ਆ ਆਪਾਂ ਡੇਰਾ ਸਾਹਿਬ ਜਾ ਕੇ। ਵੀਡੀਓ ਨਾਲ ਬਣੇ ਰਹੋ ਜੀ। ਚਾਹ ਪੀ ਲੈ ਵੀ, ਇੱਥੇ ਆਪਾਂ ਪੀਣ ਲੱਗੇ ਚਾਹ। ਚਾਹ ਪੀ ਕੇ ਤੇ ਫਿਰ ਸਾਹਮਣੇ ਆ ਬੱਸ ਅੱਡਾ, ਤੇ ਚੱਲਦੇ ਆ। ਗੁੱਡ ਮਾਰਨਿੰਗ, ਕੀ ਹਾਲ ਚਾਲ ਆ? ਤੇ ਆਪਾਂ ਹੁਸ਼ਿਆਰਪੁਰ ਤੋਂ ਬੱਸ ਬਹਿਣ ਲੱਗੇ ਆ ਡੇਰਾ ਸਾਹਿਬ ਨੂੰ। ਤੇ ਇਹ ਜਦੋਂ ਵੀ ਕੋਈ ਮੰਨ ਲਓ ਬੱਸ ਤੇ ਆਉਂਦਾ, ਹੁਸ਼ਿਆਰਪੁਰ ਸੱਤ ਨੰਬਰ ਕਾਊਂਟਰ ਤੋਂ ਚੱਲਦੀ ਬੱਸ। ਪਹਿਲੀ ਬੱਸ ਤੜਕੇ ਛੇ ਵੱਜ ਕੇ ਵੀਹ ਮਿੰਟ ਤੇ ਤੁਰਦੀ ਆ ਤੇ ਬਾਕੀ ਲਾਸਟ ਬੱਸਾਂ ਰਾਤ ਨੂੰ ਵੀ ਜਾਈ ਜਾਂਦੀਆਂ ਸਾਢੇ ਅੱਠ ਵਜੇ ਤੋਂ ਬਾਅਦ ਬਾਅਦ ਵੀ। ਤੇ ਤੁਹਾਨੂੰ ਅਪਡੇਟ ਦੇਣੀ ਸੀ, ਜੇ ਕੋਈ ਬੱਸ ਤੇ ਆਉਂਦਾ, ਸੱਤ ਨੰਬਰ ਕਾਊਂਟਰ ਤੇ ਬੱਸ ਖੜ੍ਹਦੀ ਆ, ਤੜਕੇ ਛੇ ਵੀਹ ਤੇ ਤੁਰਦੀ ਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਜਿਹਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਸਕੇ। ਦੇਖੋ ਪਹਾੜੀ ਇਲਾਕਾ। ਆਹ ਬੱਸ ਦੇ ਵਿੱਚ ਅਸੀਂ ਆਏ ਆ ਤੇ ਪੈਟਰੋਲ ਪੰਪ ਤੇ ਆ ਕੇ ਰੁਕੀ, ਕਹਿੰਦੇ ਚਾਹ ਪਾਣੀ ਪੀਓ ਜੇ ਪੀਣੀ ਵਾਲੇ ਕਿਸੇ ਨੇ। ਪਹੁੰਚਣ ਵਾਲੇ ਆ। ਦੇਖੋ ਕਿੰਨਾ ਖੂਬਸੂਰਤ ਹੈਗਾ। ਵੀ ਆਪਾਂ ਆ ਗਏ ਬਾਬਾ ਵਡਭਾਗ ਸਿੰਘ ਜੀ ਦੇ ਦਰ ਤੇ, ਤੇ ਪਰ ਬੱਸ ਆਪਣੇ ਇੱਥੇ ਲਾ ਗਈ ਆ। ਇੱਥੋਂ ਗਾਂਹ ਚਾਰ ਕਿਲੋਮੀਟਰ ਵਾਟ ਆ, ਗਾਂਹ ਤੁਰ ਕੇ ਚੱਲਦੇ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਵਿਊ, ਵੀਡੀਓ ਨਾਲ ਬਣੇ ਰਹੋ ਜੀ ਤੇ ਇਕੱਲੀ ਇਕੱਲੀ ਜਾਣਕਾਰੀ ਦਵਾਂਗੇ। ਤੇ ਇੱਥੇ ਬੱਸ ਲਾ ਜਾਂਦੀ ਆ, ਇੱਥੋਂ ਲਾਉਣ ਤੋਂ ਬਾਅਦ ਤੋਂ ਛੇ ਕਿਲੋਮੀਟਰ ਵਾਲਾ ਆਪਾਂ ਨੂੰ ਗਾਂਹ ਤੁਰ ਕੇ ਜਾਣਾ ਪੈਣਾ ਪੈਦਲ। ਤੇ ਬਾਕੀ ਆ ਜਾਓ, ਵੈਸੇ ਟੈਕਸੀ ਵਗੈਰਾ ਵੀ ਮਿਲ ਜਾਂਦੀ ਆ, ਬਾਕੀ ਆਪਾਂ ਵੇਖਦੇ ਕੀ ਬਣਦਾ। ਦੇਖੋ ਪਹਾੜੀ ਇਲਾਕਾ। ਆਹ ਬੱਸ ਦੇ ਵਿੱਚ ਅਸੀਂ ਆਏ ਆ ਤੇ ਪੈਟਰੋਲ ਪੰਪ ਤੇ ਆ ਕੇ ਰੁਕੀ, ਕਹਿੰਦੇ ਚਾਹ ਪਾਣੀ ਪੀਓ ਜੇ ਪੀਣੀ ਵਾਲੇ ਕਿਸੇ ਨੇ। ਪਹੁੰਚਣ ਵਾਲੇ ਆ। ਦੇਖੋ ਕਿੰਨਾ ਖੂਬਸੂਰਤ ਹੈਗਾ। ਵੀ ਆਪਾਂ ਆ ਗਏ ਬਾਬਾ ਵਡਭਾਗ ਸਿੰਘ ਜੀ ਦੇ ਦਰ ਤੇ, ਤੇ ਪਰ ਬੱਸ ਆਪਣੇ ਇੱਥੇ ਲਾ ਗਈ ਆ। ਇੱਥੋਂ ਗਾਂਹ ਚਾਰ ਕਿਲੋਮੀਟਰ ਵਾਟ ਆ, ਗਾਂਹ ਤੁਰ ਕੇ ਚੱਲਦੇ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਵਿਊ, ਵੀਡੀਓ ਨਾਲ ਬਣੇ ਰਹੋ ਜੀ ਤੇ ਇਕੱਲੀ ਇਕੱਲੀ ਜਾਣਕਾਰੀ ਦਵਾਂਗੇ। ਤੇ ਇੱਥੇ ਬੱਸ ਲਾ ਜਾਂਦੀ ਆ, ਇੱਥੋਂ ਲਾਉਣ ਤੋਂ ਬਾਅਦ ਤੋਂ ਛੇ ਕਿਲੋਮੀਟਰ ਵਾਲਾ ਆਪਾਂ ਨੂੰ ਗਾਂਹ ਤੁਰ ਕੇ ਜਾਣਾ ਪੈਣਾ ਪੈਦਲ। ਤੇ ਬਾਕੀ ਆ ਜਾਓ, ਵੈਸੇ ਟੈਕਸੀ ਵਗੈਰਾ ਵੀ ਮਿਲ ਜਾਂਦੀ ਆ, ਬਾਕੀ ਆਪਾਂ ਵੇਖਦੇ ਕੀ ਬਣਦਾ। ਮੰਕੀ ਮੰਕੀ ਤੁਰੇ ਫਿਰਦੇ ਕਿੰਨੇ ਸੋਹਣੇ ਸੋਹਣੇ ਨਿੱਕੇ ਨਿੱਕੇ। ਇਹ ਮੰਗਦੇ ਆ ਕੁਛ ਖਾਣ ਨੂੰ, ਪਰ ਮੈਂ ਲੈ ਕੇ ਨਹੀਂ ਆਇਆ ਕੋਈ ਕੇਲੇ ਕੂਲੇ, ਮੈਨੂੰ ਪਤਾ ਹੀ ਨਹੀਂ ਸੀਗਾ।
ਪਿਆਰੇ ਪਿਆਰੇ ਆ, ਨਿੱਕੇ ਨਿੱਕੇ ਬੱਚੇ ਆ ਵੇਲੋ। ਮੌਂਕੀ ਹੈ ਬਹੁਤ ਜ਼ਿਆਦਾ ਬਹੁਤ। ਲੈ ਵੀ ਸੰਗਤਾਂ ਆਉਂਦੀਆਂ ਪਈਆਂ।
ਸਤਿਨਾਮ ਵਾਹਿਗੁਰੂ।
ਧੌਲੀ ਧਾਰ ਨੂੰ ਜਾਂਦੇ ਪਏ ਆ, ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦੇ ਜਾਂਦੇ ਆ। ਉਹ ਜੇ ਮੇਨ ਐਂਟਰੀ ਆ ਆਪਣੇ ਨਿਤਨੇਮ ਗੁਰਦੁਆਰਾ ਕੁੱਜਾ ਸਾਹਿਬ ਜੀ ਦੀ, ਤੇ ਆਜੋ ਅੱਗੇ ਵੀ ਦੇਖਦੇ ਆਪਾਂ। ਲਓ ਜੀ, ਆ ਗਿਆ ਆਪਣਾ ਗੁਰਦੁਆਰਾ ਕੁੱਜਾ ਸਾਹਿਬ ਤੇ ਕਿੱਲਾ ਸਾਹਿਬ ਵੀ ਇਸ ਨੂੰ ਕਹਿੰਦੇ ਆ। ਆ ਗਿਆ ਆਪਣਾ ਇੱਥੇ ਗੁਰੂ ਕੇ ਲੰਗਰ ਚੱਲਣਗੇ। ਹੁਣ ਆਪਾਂ ਚੱਲ ਪੈਣਾ ਮੇਲਾ। ਤੇ ਆ ਗਿਆ ਕੁੱਜਾ ਸਾਹਿਬ ਗੁਰਦੁਆਰਾ, ਆ ਜਾਓ ਅੰਦਰ ਚੱਲਦੇ ਆ। ਆਹ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਧਰਮਸ਼ਾਲਾ ਬਣਾਇਆ, ਇਹ ਨਿਸ਼ਾਨ ਸਾਹਿਬ ਚੜਾਇਆ। ਇਹ ਧੂੰਆਂ ਸਾਹਿਬ ਲੱਗਦਾ ਬਾਬਾ ਸ਼੍ਰੀ ਚੰਦ ਜੀ ਦਾ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੀ ਜਗ੍ਹਾ, ਕਰੋ ਦਰਸ਼ਨ। ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ।